ਵੀ ਆਪਾਂ ਪੰਜਾਬ ਦੀ ਤਾਂ ਗੱਲ ਕਰਦੇ ਹਾਂ, ਪਰ ਹਿਮਾਚਲ ਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਅੱਗ ਲੱਗੀ ਚਾਰੇ ਪਾਸੇ। ਅੱਗੇ ਵੀ ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ, ਇਕੱਲੇ ਪੰਜਾਬ ਦਾ ਇਹ ਹਾਲ ਨਹੀਂ, ਹਿਮਾਚਲ ਲਗਭਗ ਜੰਗਲਾਂ 'ਚ ਜਗ੍ਹਾ ਜਗ੍ਹਾ ਅੱਗ ਲੱਗੀ ਪਈ ਹੈ। ਇੱਧਰਲੀ ਸਾਈਡ ਦੇਖੋ, ਆਹ ਦੇਖੋ ਧੂੰਆਂ ਨਿਕਲਦਾ, ਆਹ ਦੇਖੋ, ਆਹ ਦੇਖੋ ਖੜ੍ਹੇ ਦਰਖਤਾਂ ਨੂੰ ਅੱਗ ਲੱਗੀ ਹੈ। ਬਹੁਤ ਬੁਰਾ ਹਾਲ ਹੈ ਜੀ ਇੱਥੇ। ਆਹ ਦੇਖੋ। ਭਾਜੀ, ਅੱਗ ਕਿੱਧਰੋਂ ਆਈ ਹੈ?
ਇਹ ਜੰਗਲ ਤੇ ਆਈ, 3 ਕਿਲੋਮੀਟਰ ਦੂਰੋਂ।
ਜੰਗਲ ਤੋਂ ਹੀ। ਕਿਹੜਾ ਪਿੰਡ ਹੈ ਇਹ?
ਸਿੱਧ ਚਲੇੜੀ, ਸਿੱਧ ਚਲੇੜ।
ਸਿੱਧ ਚਲੇੜੀ। ਆਪਾਂ ਅਕਸਰ ਕਹਿ ਦਿੰਦੇ ਆ ਨਾ ਕਿ ਕਿਸਾਨਾਂ ਨੇ ਅੱਗ ਲਾਤੀ, ਜੋ ਵੀ ਉਹਨਾਂ ਦਾ ਘਾਹ ਫੂਸ ਖੇਤਾਂ ਵਿੱਚੋਂ ਬਚਦਾ, ਉਹਨਾਂ ਨੂੰ ਅੱਗ ਲਾਉਣੀ ਉਹਨਾਂ ਦੀ ਮਜਬੂਰੀ ਵੀ ਹੁੰਦੀ ਆ, ਤੇ ਕੁਛ ਨਾਲ ਦੇ ਜਿਹੜੇ ਦਰਖਤ ਆ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। ਮੈਂ ਇਸ ਪੱਖ 'ਚ ਨਹੀਂ ਹੈ ਕਿ ਉਹਨਾਂ ਦੀ ਅੱਗ ਲਾਉਣੀ ਜਾਇਜ਼ ਆ, ਪਰ ਦੇਖਣ ਵਾਲੀ ਗੱਲ ਇਹ ਆ ਕਿ ਇਸ ਜਗ੍ਹਾ ਤੇ ਕੌਣ ਆ ਜਿਹੜਾ ਇਸ ਪ੍ਰਕਿਰਤੀ ਦਾ ਨਾਸ਼ ਕਰ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅਸੀਂ ਚਿੰਤਪੁਰਨੀ ਮਾਤਾ ਤੇ ਆਏ ਸੀਗੇ ਤੇ ਸਾਡਾ ਬਲੌਗ ਬਣਾਉਣ ਦਾ ਕੋਈ ਇਰਾਦਾ ਤਾਂ ਨਹੀਂ ਸੀ, ਪਰ ਇੱਥੇ ਜਿੱਧਰ ਨੂੰ ਵੀ ਦੇਖਦੀ ਅੱਗ ਹੀ ਅੱਗ ਲੱਗੀ ਪਈ ਸੀ। ਅਸੀਂ ਤੁਹਾਨੂੰ ਉਹ ਮਾਹੌਲ ਦਿਖਾਉਣ ਵਾਸਤੇ ਵੀਡੀਓ ਲੱਗੇ ਬਣਾਉਣ। ਤੇ ਆਹ ਦੇਖਿਓ ਤੁਸੀਂ ਇੱਧਰਲੇ ਪਾਸੇ ਸਾਰੇ। ਉਹ ਸਾਹਮਣੇ ਅਸੀਂ ਗੱਡੀ ਲਾ ਲਈ ਆਪਣੀ ਤੇ ਇੱਧਰਲੇ ਪਾਸੇ ਦੀ ਜਾ ਰਹੇ ਹਾਂ। ਸਾਰੇ ਪਾਸੇ ਧੂੰਆਂ ਹੀ ਧੂੰਆਂ ਹੋਇਆ ਪਿਆ ਹਲਕਾ ਹਲਕਾ ਪਹਾੜਾਂ ਦੇ ਵਿੱਚ, ਜਿੱਥੋਂ ਜਿੱਥੋਂ ਦੀ ਵੀ ਅਸੀਂ ਆਏ ਆ। ਸਾਡਾ ਵੀਡੀਓ ਬਣਾਉਣ ਦਾ ਕੋਈ ਵੀ ਮਕਸਦ ਨਹੀਂ ਸੀਗਾ, ਅਸੀਂ ਸਿਰਫ ਮਹਾਮਾਈ ਦੇ ਦਰਸ਼ਨ ਕਰਨ ਆਏ ਸੀ। ਪਰ ਆਹ ਦੇਖੋ, ਚਾਰੇ ਪਾਸੇ ਧੂੰਆਂ ਹੀ ਧੂੰਆਂ। ਆਹ ਦੇਖੋ ਤੁਸੀਂ, ਪੂਰੇ ਜੰਗਲ ਨੂੰ ਨਾ ਅੱਗ ਲੱਗੀ ਪਈ ਹੈ। ਤੁਹਾਨੂੰ ਨੇੜੇ ਲਿਜਾ ਕੇ ਵੀ ਦਿਖਾਲਦਾ। ਤੇ ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਆ। ਪੰਜਾਬ 'ਚ ਤਾਂ ਅਸੀਂ ਦੇਖਦੇ ਹਾਂ ਕਿ ਚਲੋ ਕਿਸਾਨਾਂ ਨੇ ਖੇਤਾਂ ਨੂੰ ਜਿਹੜਾ ਰਹਿੰਦ ਖੂੰਹਦ ਸੀ ਉਹਨਾਂ ਨੂੰ ਅੱਗ ਲਾਉਣ ਕਰਕੇ ਇੱਧਰ ਉੱਧਰ ਧੂੰਆਂ ਹੋ ਗਿਆ, ਪਰ ਆਹ ਦੇਖ ਲਓ, ਇਹ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਕੁਦਰਤ ਦੀ ਕਿੰਨੀ ਕਰੋਪੀ ਹੈ। ਲਓ ਜੀ, ਇੱਧਰੋਂ ਆਏ ਆਪਾਂ ਚਿੰਤਪੁਰਨੀ ਤੋਂ। ਆਹ ਦੇਖੋ ਇੱਧਰਲੇ ਪਾਸੇ ਦੇਖੋ ਅੱਗ, ਪੂਰੇ ਪਹਾੜ ਮੱਚ ਰਹੇ ਆ ਚੰਗੀ ਤਰ੍ਹਾਂ। ਇੱਧਰਲੇ ਪਾਸੇ ਜਿੱਥੇ ਦੇਖੋ ਧੂੰਆਂ ਹੀ ਧੂੰਆਂ ਉੱਠਦਾ। ਕਈ ਸੈਂਕੜੇ ਕਿਲੋਮੀਟਰ ਦਾ ਨਾ ਜਿਹੜਾ ਜੰਗਲ ਆ, ਸੜ ਕੇ ਤਬਾਹ ਹੋ ਚੁੱਕਾ। ਅਸੀਂ ਆਪਣੇ ਹੁਸ਼ਿਆਰਪੁਰ ਨਾ ਮੋਦੀ ਦੀ ਰੈਲੀ ਸੀ, ਸਾਨੂੰ ਨਾ ਘੁੰਮ ਕੇ ਆਉਣਾ ਪਿਆ ਇੱਧਰ ਬਾਬੇ ਬਾਲਕ ਨਾਥ ਵਾਲੇ ਰੋਡ ਤੇ। ਰਾਸਤੇ 'ਚ ਇੰਨੀ ਅੱਗ ਲੱਗੀ ਸੀ, ਪੁੱਛੋ ਹੀ ਕੁਛ ਨਾ। ਆਹ ਦੇਖੋ, ਆਹ ਸਾਰੇ ਪਹਾੜ ਮੱਚ ਰਹੇ ਆ ਤੇ ਸਾਡੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਯਾਰ ਵੀਡੀਓ ਜ਼ਰੂਰ ਬਣਾ ਕੇ ਤੁਹਾਨੂੰ ਦਿਖਾਈਏ ਵੀ ਆਪਾਂ ਪੰਜਾਬ ਦੀ ਤਾਂ ਗੱਲ ਕਰਦੇ ਹਾਂ, ਪਰ ਹਿਮਾਚਲ ਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਅੱਗ ਲੱਗੀ ਚਾਰੇ ਪਾਸੇ। ਅੱਗੇ ਵੀ ਤੁਹਾਨੂੰ ਦਿਖਾਲਦਾ ਮੈਂ। ਬਹੁਤ ਹਰਿਆ ਭਰਿਆ ਜੰਗਲ ਹੁੰਦਾ ਸੀ, ਆਹ ਸਾਰਾ ਹੀ ਸੜ ਗਿਆ। ਆਹ ਦੇਖੋ, ਇਧਰਲੀ ਸਾਈਡ ਦੇਖੋ, ਆਹ ਦੇਖੋ, ਪੂਰੇ ਜੰਗਲ, ਕੁਛ ਕੁ ਪੇੜ ਹੀ ਬਚੇ ਆ, ਬਾਕੀ ਸਾਰੇ ਸੜੀ ਜਾਂਦੇ ਆ। ਆਹ ਥੱਲੇ ਡਿੱਗੇ ਢੇਰ ਲੱਗੇ ਪਏ ਦਰਖਤਾਂ ਦੇ। ਆਹ ਪੂਰਾ ਜੰਗਲ ਹੈ ਨਾ ਸੜ ਕੇ ਸੁਆਹ ਹੋ ਗਿਆ। ਸਰਕਾਰਾਂ ਕੁਛ ਨਹੀਂ ਕਰ ਰਹੀਆਂ ਇਹਦੇ ਵਾਸਤੇ। ਔਰ ਧੂੰਆਂ ਉੱਠ ਰਿਹਾ, ਦੇਖ ਰਹੇ ਨਾ, ਇਹ ਜੰਗਲ ਨੂੰ ਅੱਗ ਲੱਗੀ ਆ। ਹੌਲੀ ਹੌਲੀ ਆਪਾਂ ਨੇੜੇ ਚੱਲ ਜਾਣਾ, ਤੁਹਾਨੂੰ ਦਿਖਾਲਦੇ ਉੱਥੇ ਜਾ ਕੇ ਵੀ। ਹੁਣ ਇੱਧਰਲੇ ਪਾਸੇ ਦੇਖ ਲਓ, ਆਹ ਵੀ ਜੰਗਲ ਪੂਰਾ ਸੜ ਗਿਆ। ਦਰਖਤ ਦੇਖੋ ਇਹਦੇ, ਇੱਧਰਲੇ ਜਿੰਨੇ ਵੀ ਸੀ ਪੂਰੇ ਹਰੇ ਭਰੇ ਹੁੰਦੇ ਸੀ, ਸਾਰੇ ਸੜ ਕੇ ਤਬਾਹ ਹੋ ਗਏ। ਆਹ ਇੱਧਰਲੀ ਬੈਕ ਸਾਈਡ ਦੇਖ ਲਓ, ਸਾਰਾ ਕੁਛ ਹੀ। ਆਹ ਸਾਈਡ ਦੇਖੋ ਨਾਲੇ, ਇੱਧਰ ਮੈਂ ਤੁਹਾਨੂੰ ਦਿਖਾਲਦਾ ਇੱਕ ਵਾਰੀ। ਆਹ ਦੇਖੋ, ਆਹ ਜਿੰਨੇ ਬਾਂਸ ਸੀਗੇ ਹਨਾ, ਪੂਰੇ ਸੜ ਕੇ ਸੁਆਹ ਹੋ ਗਏ। ਆਹ ਦੇਖੋ, ਕੋਈ ਪੱਤੇ ਨਾਂ ਦੀ ਚੀਜ਼ ਨਹੀਂ ਰਹੀ, ਪੂਰਾ ਜੰਗਲ ਕੀ ਹਾਲ ਹੋ ਗਿਆ, ਦੇਖ ਲਓ। ਆਹ ਦੇਖੋ, ਇਕੱਲੇ ਪੰਜਾਬ ਦਾ ਇਹ ਹਾਲ ਨਹੀਂ, ਹਿਮਾਚਲ ਲਗਭਗ ਜੰਗਲਾਂ 'ਚ ਜਗ੍ਹਾ ਜਗ੍ਹਾ ਅੱਗ ਲੱਗੀ ਪਈ ਹੈ। ਇੱਧਰਲੀ ਸਾਈਡ ਦੇਖੋ, ਆਹ ਦੇਖੋ ਧੂੰਆਂ ਨਿਕਲਦਾ, ਆਹ ਦੇਖੋ, ਆਹ ਆ ਜੀ ਕੁਦਰਤ ਦੀ ਕਰੋਪੀ ਤੁਹਾਡੇ ਸਾਹਮਣੇ ਆ, ਹੁਣ ਦੇਖ ਲਓ। ਆਹ ਦੇਖੋ ਜੀ, ਰੋਡ ਦੇ ਉੱਤੇ ਹੀ ਆਹ ਫਾਇਰ ਬ੍ਰਿਗੇਡ ਵਾਲੇ ਆਏ ਹੋਏ ਆ। ਕਿੰਨੀ ਬੁਰੀ ਤਰ੍ਹਾਂ ਅੱਗ ਲੱਗੀ ਪਈ ਆ, ਦੇਖੋ, ਘਰ ਦੇ ਵਿੱਚ ਵੜਨ ਨੂੰ ਫਿਰਦੀ ਅੱਗ। ਪੂਰਾ ਹਿਮਾਚਲ ਇਸੇ ਤਰ੍ਹਾਂ ਹੀ ਸੜ ਰਿਹਾ। ਆਹ ਦੇਖੋ, ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਜਿਹੜੀ ਸਾਰੀ ਖਤਮ ਹੋ ਰਹੀ ਆ ਸੜ ਕੇ। ਆਹ ਦੇਖੋ, ਪੂਰੀ ਤਰ੍ਹਾਂ ਧੂੰਆਂ ਹੀ ਧੂੰਆਂ ਚਾਰੇ ਪਾਸੇ। ਲੋਕਾਂ ਨੂੰ ਵੀ ਫਿਕਰ ਪਿਆ ਵੀ ਅਸੀਂ ਕੀ ਕਰੀਏ। ਆਹ ਦੇਖੋ, ਆਹ ਸਾਹਮਣੇ ਘਰ ਆ, ਆਹ ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਖੜ੍ਹੀ ਆ। ਆਹ ਦੇਖੋ ਕੀ ਹਾਲ ਹੈ ਇਹਦਾ। ਆਹ ਦੇਖੋ, ਖੜ੍ਹੇ ਦਰਖਤਾਂ ਨੂੰ ਅੱਗ ਲੱਗੀ ਹੈ। ਬਹੁਤ ਬੁਰਾ ਹਾਲ ਹੈ ਜੀ ਇੱਥੇ। ਆਹ ਦੇਖੋ, ਫਾਇਰ ਬ੍ਰਿਗੇਡ ਵਾਲੇ ਵੀ ਆਰਾਮ ਨਾਲ ਖੜ੍ਹੇ ਆ ਇੱਥੇ, ਪਰ ਇਹ ਨਹੀਂ ਵੀ ਚਲੋ ਜੇ ਵੱਡੇ ਦਰਖਤਾਂ ਨੂੰ ਅੱਗ ਉੱਗ ਲੱਗੀ ਆ ਤਾਂ ਉਹਨਾਂ ਦਾ ਕੁਛ ਕਰ ਲੈਣ। ਆਹ ਦੇਖੋ ਜੀ, ਬਹੁਤ ਬੁਰਾ ਹਾਲ, ਦੇਖ ਕੇ ਬੜਾ ਦੁੱਖ ਹੋ ਰਿਹਾ ਯਾਰ। ਭਾਜੀ, ਅੱਗ ਕਿੱਧਰੋਂ ਆਈ ਹੈ?
ਇਹ ਜੰਗਲ ਤੇ ਆਈ 3 ਕਿਲੋਮੀਟਰ ਦੂਰੋਂ।
ਜੰਗਲ ਤੋਂ ਹੀ। ਕਿਹੜਾ ਪਿੰਡ ਹੈ ਇਹ?
ਸਿੱਧ ਚਲੇੜ ਜੀ, ਸਿੱਧ ਚਲੇੜ।
ਸਿੱਧ ਚਲੇੜ। ਤੇ ਇਹ ਅੱਗੇ ਵੀ ਇੱਦਾਂ ਹੀ ਅੱਗ ਲੱਗੀ ਕਦੇ ਕਿ ਹੋਣੀ ਹੈ? ਪਹਿਲਾਂ ਵੀ ਜੰਗਲ 'ਚ ਅੱਗ ਲੱਗੀ ਇੱਦਾਂ?
ਮਤਲਬ ਜੰਗਲ 'ਚ ਇਹ ਏਰੀਏ 'ਚ ਨਹੀਂ ਲੱਗੀ ਤੇ ਉਰੇ ਪਰੇ ਤਾਂ ਲੱਗੀ ਹੈ, ਪਹਿਲੇ ਵੀ ਜਲ ਗਿਆ ਤਕਰੀਬਨ, ਜੰਗਲ ਜਲ ਹੀ ਰਹੇ ਆ ਸਾਰੇ।
ਨੁਕਸਾਨ ਤਾਂ ਬਹੁਤ ਹੋ ਰਿਹਾ ਨਾ।
ਬਹੁਤ ਹੋ ਰਿਹਾ ਜੀ।
ਪੂਰੀ ਤਰ੍ਹਾਂ ਤਬਾਹ ਹੋ ਰਿਹਾ ਜੰਗਲ। ਹੁਣ ਆਹ ਦੇਖੋ, ਇੱਧਰਲੇ ਪਾਸੇ ਪਿੰਡ ਆ ਤੇ ਆਹ ਸਾਹਮਣੇ ਅੱਗ ਆ ਗਈ।
ਆਹ ਦੇਖੋ ਕੀ ਹਾਲ ਹੋਇਆ ਪਿਆ। ਸਫੈਦੇ ਕਿੱਡੇ ਕਿੱਡੇ ਆ, ਇਹ ਵੀ ਸੜਨ ਨੂੰ ਤਿਆਰ ਪਏ ਆ। ਆ ਜਿੱਧਰ ਵੀ ਦੇਖੋ ਨਾ, ਅੱਗ ਹੀ ਅੱਗ ਆ, ਪੂਰਾ ਧੂੰਆਂ ਦਾ ਧੂੰਆਂ, ਧੂੰਆਂ ਹੀ। ਆਹ ਦੇਖੋ ਸਾਰੇ ਪਾਸੇ ਬਹੁਤ ਖਤਰਨਾਕ ਅੱਗ ਹੈ ਜੀ ਇਹ। ਅਸੀਂ ਜਦੋਂ ਹੁਸ਼ਿਆਰਪੁਰ ਆਏ ਸੀ, ਮੋਦੀ ਦੀ ਰੈਲੀ ਸੀ, ਉਹਦੇ ਕਰਕੇ ਅਸੀਂ ਨਾ ਸਿੱਧੇ ਰੋਡ ਤੇ ਨਹੀਂ ਆ ਸਕੇ। ਅਸੀਂ ਘੁੰਮ ਕੇ ਆਉਣਾ ਪਿਆ ਸਾਨੂੰ ਬਾਬਾ ਬਾਲਕ ਨਾਥ ਵਾਲੇ ਰੋਡ ਤੋਂ। ਤੇ ਰਾਸਤੇ ਦੇ ਵਿੱਚ ਇੰਨੀਆਂ ਅੱਗਾਂ ਲੱਗੀਆਂ ਸੀ ਵੀ ਪੁੱਛੋ ਹੀ ਕੁਛ ਨਾ। ਦੇਖ ਕੇ ਸਾਡੇ ਤੋਂ ਰਿਹਾ ਨਹੀਂ ਗਿਆ। ਸਾਡਾ ਕੋਈ ਮਕਸਦ ਨਹੀਂ ਸੀ ਵੀਡੀਓ ਬਣਾਉਣ ਦਾ, ਪਰ ਆਹ ਚੀਜ਼ਾਂ ਦੇਖ ਕੇ ਨਾ ਬੜਾ ਦੁੱਖ ਹੁੰਦਾ ਯਾਰ। ਆਹ ਦੇਖੋ ਸਾਡੇ ਐਨਵਾਇਰਮੈਂਟ ਦਾ ਕੀ ਹਾਲ ਹੋ ਰਿਹਾ। ਆਹ ਦੇਖੋ, ਖੜ੍ਹੇ ਦਰਖਤਾਂ ਨੂੰ ਅੱਗ ਲੱਗੀ ਹੈ। ਬਹੁਤ ਬੁਰਾ ਹਾਲ ਹੈ ਜੀ ਇੱਥੇ। ਆਹ ਦੇਖੋ, ਫਾਇਰ ਬ੍ਰਿਗੇਡ ਵਾਲੇ ਵੀ ਆਰਾਮ ਨਾਲ ਖੜ੍ਹੇ ਆ ਇੱਥੇ, ਪਰ ਇਹ ਨਹੀਂ ਵੀ ਚਲੋ ਜੇ ਵੱਡੇ ਦਰਖਤਾਂ ਨੂੰ ਅੱਗ ਉੱਗ ਲੱਗੀ ਆ ਤਾਂ ਉਹਨਾਂ ਦਾ ਕੁਛ ਕਰ ਲੈਣ। ਆਹ ਦੇਖੋ ਜੀ, ਬਹੁਤ ਬੁਰਾ ਹਾਲ, ਦੇਖ ਕੇ ਬੜਾ ਦੁੱਖ ਹੋ ਰਿਹਾ ਯਾਰ। ਪੂਰਾ ਅੱਗ ਸਫਾਈ ਕਰਦੀ ਜਾਂਦੀ ਜੀ। ਆਹ ਜੀ ਪਿੰਡ ਸਿੱਧ ਚਲੇਹਰ, ਜਿਹਦੀ ਗੱਲ ਕਰਦੇ ਸੀ ਉਹ ਭਾਈ ਸਾਹਿਬ ਜੀ। ਆਹ ਦੇਖੋ ਕਿੰਨਾ ਬੁਰਾ ਹਾਲ ਹੈ, ਸਾਰੀ ਅੱਗ ਗਾਂਹ ਦੀ ਗਾਂਹ ਤੁਰੀ ਜਾਂਦੀ, ਜਿੰਨਾ ਵੀ ਜੰਗਲ ਹੈ ਨਾ ਤਹਿਸ ਨਹਿਸ ਕਰਦੀ ਜਾਂਦੀ। ਜਦੋਂ ਚਿੰਤਪੁਰਨੀ ਆਉਂਦੇ, ਰਾਸਤੇ ਵਿੱਚ ਨਾ ਸਭ ਤੋਂ ਗ੍ਰੀਨ ਜਿਹੜੀ ਬੈਲਟ ਸੀ ਉਹ ਆਹ ਆ। ਆਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਆ ਕੀ ਹਾਲ ਹੋ ਚੁੱਕਿਆ ਇਸ ਜੰਗਲ ਦਾ ਵੀ। ਉਹ ਪਿਛਲੇ ਪਾਸੇ ਜਿੱਧਰੋਂ ਆਪਾਂ ਆਏ ਆ, ਉੱਥੇ ਧੂੰਆਂ ਦੇਖੋ ਕਿੱਦਾਂ ਉੱਡ ਰਿਹਾ। ਪੂਰਾ ਜੰਗਲ ਤਬਾਹ ਹੋ ਚੁੱਕਾ ਯਾਰ। ਆਹ ਦੇਖੋ, ਉੱਥੇ ਨਾ ਕੁਛ ਪਿੰਡ ਦੇ ਲੋਕ ਸੀ, ਬਾਹਲੀ ਗੱਲ ਨਹੀਂ ਕਰ ਪਾਏ ਉਹਨਾਂ ਦੇ ਨਾਲ। ਉਹ ਦੱਸਦੇ, ਕਹਿੰਦੇ ਜੰਗਲੀ ਜੀਵ ਜੰਤੂ ਜਿੰਨੇ ਬਹੁਤ ਮਰੀ ਜਾਂਦੇ ਆ, ਤਬਾਹ ਹੋ ਗਏ, ਪਾਣੀ ਪੀਣ ਨੂੰ ਨਹੀਂ ਮਿਲਦਾ, ਕੁਛ ਉੱਦਾਂ ਮਰੀ ਜਾਂਦੇ ਆ ਤੇ ਕੁਛ ਇੱਦਾਂ ਮਰੀ ਜਾਂਦੇ ਆ। ਇਸ ਤੋਂ ਬਾਅਦ ਵਾਰੀ ਕਿਹਦੀ ਆ, ਇਹ ਪਤਾ ਨਹੀਂ। ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੋ ਜਿਹੇ ਹਾਲਾਤ ਬਣੇ ਆ ਨਾ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕੀ ਹੋਏਗਾ। ਆਹ ਦੇਖੋ, ਸਾਰਾ ਜੰਗਲ, ਇਹਦੇ 'ਚ ਅੱਗ ਫਿਰ ਗਈ ਆ, ਪੂਰੇ ਦਰਖਤ ਸੁੱਕ ਗਏ, ਸੁਆਹ ਹੀ ਆ ਸਮਝ ਲਓ ਹੁਣ ਇਸ ਟਾਈਮ ਤਾਂ। ਉਹ ਪਿੱਛੇ ਤਾਂ ਕਾਫੀ ਅੱਗ ਲੱਗੀ ਪਈ ਸੀ। ਆਹ ਦੇਖੋ, ਅਸੀਂ ਘੱਟੋ ਘੱਟ 8-10 ਕਿਲੋਮੀਟਰ ਪਿੱਛੇ ਆ ਗਏ ਚਿੰਤਪੁਰਨੀ ਤੋਂ, ਸਾਰੇ ਇਹੀ ਹਾਲ ਆ। ਉਹ ਜੀ ਇਸ ਤਰ੍ਹਾਂ ਦਾ ਜੰਗਲ ਸੀਗਾ ਪਹਿਲਾਂ, ਇੱਥੋਂ ਅੱਗ ਨਹੀਂ ਹੈਗੀ, ਅੱਗੇ ਫੇਰ ਲੱਗੀ ਹੋਈ ਆ। ਤੇ ਅੱਗੇ ਤੁਸੀਂ ਦੇਖ ਹੀ ਲਿਆ ਕੀ ਹਾਲ ਬਣ ਗਿਆ ਜੰਗਲ ਦਾ। ਆਹ ਦੇਖੋ, ਪੂਰੀ ਗ੍ਰੀਨ ਬੈਲਟ ਜਿਹੜੀ ਸੜ ਕੇ ਸੁਆਹ ਹੋ ਚੁੱਕੀ ਹੈ, ਕਿੰਨੀ ਸੋਹਣੀ ਗ੍ਰੀਨਰੀ ਲੱਗ ਰਹੀ ਹੈ ਇਸ ਟਾਈਮ ਇੱਥੇ ਦੇਖੋ। ਆਹ ਦੇਖੋ, ਸਾਹਮਣੇ ਵੀ ਅੱਗ ਲੱਗੀ ਹੋਈ ਜੰਗਲ 'ਚ। ਇਹ ਸਾਰੀ ਕੁਦਰਤ ਦੀ ਕਰੋਪੀ ਆ। ਸੋ ਸਾਰੇ ਦੋਸਤਾਂ ਨੂੰ ਬੇਨਤੀ ਆ ਵੀ ਭਾਈ ਥੋੜ੍ਹਾ ਜਿਹਾ ਅਲਰਟ ਰਹੋ। ਜਦੋਂ ਕੁਦਰਤ ਕਰੋਪ ਹੋ ਜਾਏ ਨਾ, ਕਰੋਪੀ ਹੋ ਜਾਏ, ਤੇ ਫੇਰ ਬੰਦੇ ਲਈ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਪੈਦਾ ਹੋ ਜਾਂਦੀਆਂ। ਆਹ ਜੰਗਲ ਦੇ ਵਿੱਚ ਅੱਗ ਇੱਦਾਂ ਜਗ੍ਹਾ ਜਗ੍ਹਾ ਤੇ ਲੱਗਣਾ, ਕੋਈ ਇਹ ਕਿਸੇ ਮਾਨਵ ਦੀ ਲਾਈ ਹੋਈ ਨਹੀਂ ਹੈਗੀ, ਇਹ ਕੁਦਰਤੀ ਲੱਗੀ ਹੋਈ ਆਪਾਂ ਕਹਿ ਸਕਦੇ ਹਾਂ, ਕਿਉਂਕਿ ਬੰਦਾ ਇੱਕ ਜਗ੍ਹਾ ਲਾ ਦੂ, ਦੋ ਜਗ੍ਹਾ ਲਾ ਦੂ, ਐਡੇ ਸੰਘਣੇ ਜੰਗਲਾਂ 'ਚ ਜਾ ਕੇ ਅੱਗ ਲਾਉਣੀ ਬੰਦੇ ਲਈ ਔਖੀ ਆ। ਬਹੁਤ ਹੀ ਸੋਹਣਾ ਰੋਡ ਹੁੰਦਾ ਸੀ ਇਹ ਇੱਧਰਲਾ। ਆਹ ਦੇਖੋ, ਸਾਰਾ ਜੰਗਲ ਸੜ ਕੇ ਸੁਆਹ ਹੋ ਚੁੱਕਾ। ਆਹ ਦੇਖੋ, ਇੱਧਰਲੇ ਪਾਸੇ ਵੀ ਪੂਰੇ ਦਾ ਪੂਰਾ। ਆਹ ਸਾਈਡ ਦੇਖੋ ਇੱਧਰ, ਬੜਾ ਦੁੱਖ ਹੁੰਦਾ ਯਾਰ ਆਹ ਚੀਜ਼ਾਂ ਦੇਖ ਕੇ। ਮੈਂ ਤਾਂ ਇੱਧਰਲੇ ਪਾਸੇ ਦੀ ਆਏ ਵੀ ਹਰਿਆ ਭਰਿਆ ਜੰਗਲ ਤੁਹਾਨੂੰ ਦਿਖਾਊਂਗਾ ਵੀ ਪਹਿਲਾਂ ਜੰਗਲ ਇਦਾਂ ਦਾ ਸੀ, ਹੁਣ ਆਹ ਆ। ਚਿੰਤਪੁਰਨੀ ਤੋਂ ਗਗਰੇਟ ਤੱਕ ਆ ਚੁੱਕੇ ਆ। ਦੇਖ ਲਓ, ਸਾਰਾ ਜੰਗਲ ਸੜਿਆ ਪਿਆ ਚਾਰੇ ਪਾਸੇ। ਆਹ ਦੇਖੋ, ਆਹ ਦੇਖੋ ਜੀ ਤਬਾਹੀ, ਤੁਸੀਂ ਖੁਦ ਦੇਖ ਲਓ। ਇਹ ਕੁਦਰਤ ਦੀ ਕਰੋਪੀ ਕਹਿ ਲਓ ਜਾਂ ਕਿਸੇ ਇਨਸਾਨ ਦੀ ਗਲਤੀ ਕਹਿ ਲਓ, ਪਰ ਐਡੀ ਵੱਡੀ ਗਲਤੀ, ਸਾਰੇ ਪਾਸੇ ਜੰਗਲ ਨੂੰ ਅੱਗ ਲੱਗਣੀ ਕੋਈ ਛੋਟੀ ਗੱਲ ਤਾਂ ਹੈ ਨਹੀਂ। ਆਹ ਦੇਖੋ, ਸਾਰੇ ਪਾਸੇ ਬੁਰਾ ਹਾਲ ਹੈ। ਜੰਗਲੀ ਜਾਨਵਰ ਵੀ ਬੇਤਹਾਸ਼ਾ ਇੱਧਰ ਉੱਧਰ ਘੁੰਮ ਰਹੇ ਆ ਸਾਰੇ। ਆਹ ਤੁਹਾਡੇ ਸਾਹਮਣੇ ਦੇਖ ਲਓ, ਕਿੰਨਾ ਸੋਹਣਾ ਵਿਊ ਹੁੰਦਾ ਸੀ ਇਹਦਾ, ਹਨਾ, ਵੀ ਪੁੱਛੋ ਕੁਛ ਨਾ। ਇੱਕ ਮੇਰੀ ਫਸਟ camping ਸੀਗੀ, ਉਹਦੇ ਵਿੱਚ ਇਸ ਜਗ੍ਹਾ ਦੀ ਵੀਡੀਓ ਬਣੀ ਆ। ਤੁਸੀਂ ਉਹ ਵੀਡੀਓ ਦੇਖਿਓ ਤੇ ਆਹ ਦੇਖਿਓ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਛੱਡ ਦਾਂਗਾ ਤੇ ਤੁਸੀਂ ਉਹ ਦੇਖਿਓ, ਕਿੰਨਾ ਸੋਹਣਾ ਲੱਗਦਾ। ਪਰ ਇੱਥੇ ਤਾਂ ਬਹੁਤ ਬੁਰਾ ਹਾਲ ਹੋ ਗਿਆ। ਅਸੀਂ ਤਾਂ ਬੜੀ ਉਮੀਦ ਨਾਲ ਆਏ ਸੀ ਕਿ ਇਹ ਜੰਗਲ ਬਚਿਆ ਹੋਊਗਾ ਤੇ ਇੱਥੇ 2 ਮਿੰਟ ਖੜ੍ਹ ਕੇ ਅਸੀਂ ਵੀਡੀਓ ਬਣਾਵਾਂਗੇ, ਪਰ ਇੱਥੇ ਦਾ ਹਾਲ ਉਦੋਂ ਵੀ ਭੈੜਾ ਲੱਗ ਰਿਹਾ। ਆਪਾਂ ਅਕਸਰ ਕਹਿ ਦਿੰਦੇ ਆ ਨਾ ਕਿ ਕਿਸਾਨਾਂ ਨੇ ਅੱਗ ਲਾਤੀ, ਜੋ ਵੀ ਉਹਨਾਂ ਦਾ ਘਾਹ ਫੂਸ ਖੇਤਾਂ ਵਿੱਚੋਂ ਬਚਦਾ, ਉਹਨਾਂ ਨੂੰ ਅੱਗ ਲਾਉਣੀ ਉਹਨਾਂ ਦੀ ਮਜਬੂਰੀ ਵੀ ਹੁੰਦੀ ਆ ਤੇ ਕੁਛ ਨਾਲ ਦੇ ਜਿਹੜੇ ਦਰਖਤ ਆ, ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। ਮੈਂ ਇਸ ਪੱਖ 'ਚ ਨਹੀਂ ਹੈ ਕਿ ਉਹਨਾਂ ਦੀ ਅੱਗ ਲਾਉਣੀ ਜਾਇਜ਼ ਆ, ਪਰ ਦੇਖਣ ਵਾਲੀ ਗੱਲ ਇਹ ਆ ਕਿ ਇਸ ਜਗ੍ਹਾ ਤੇ ਕੌਣ ਆ ਜਿਹੜਾ ਇਸ ਪ੍ਰਕਿਰਤੀ ਦਾ ਨਾਸ਼ ਕਰ ਰਿਹਾ। ਬੜਾ ਦੁੱਖ ਹੋਇਆ ਅੱਜ ਦੀ ਵੀਡੀਓ ਬਣਾ ਕੇ ਕਿ ਜੰਗਲ ਵਿੱਚ ਇੰਨੀ ਅੱਗ ਲੱਗੀ, ਬੁਰਾ ਹਾਲ, ਚਾਰੇ ਪਾਸੇ ਤਰਾਹੀ ਤਰਾਹੀ ਹੋ ਰਹੀ ਆ। ਪਿੰਡਾਂ ਦੇ ਨੇੜੇ ਤੇੜੇ ਵੀ ਅੱਗ ਜਾ ਪਹੁੰਚੀ ਆ। ਪੂਰਾ ਜੰਗਲ ਕਈਆਂ ਦਿਨਾਂ ਤੋਂ ਐਦਾਂ ਹੀ ਧੁਖਦਾ ਆ ਰਿਹਾ ਆ। ਇਸ ਟਾਈਮ ਆਪਾਂ ਪੰਜਾਬ ਦੇ ਬਿਲਕੁਲ ਹੱਦ ਦੇ ਉੱਤੇ ਖੜ੍ਹੇ ਆ ਤੇ ਇਸ ਰੋਡ ਥਾਣੀ ਅਸੀਂ ਆਏ ਸੀ ਆ ਜਿਹੜਾ ਤੁਸੀਂ ਦੇਖ ਹੀ ਸਕਦੇ ਹੋ। ਅਸੀਂ ਸੋਚਿਆ ਸੀ ਕਿ ਇਸ ਰੋਡ ਦੇ ਉੱਤੇ ਨਾ ਹਰੇ ਦਰਖਤ ਬਹੁਤ ਜ਼ਿਆਦਾ ਹੋਣਗੇ, ਸੋਹਣਾ ਹੋਏਗਾ, ਪਰ ਇੱਧਰ ਆਣ ਕੇ ਤਾਂ ਹੋਰ ਵੀ ਮਨ ਦੁਖੀ ਹੋਇਆ, ਕਿਉਂਕਿ ਜਿਹੜੇ ਮੈਨੂੰ ਬਹੁਤ ਵਧੀਆ ਲੱਗਦੇ ਸੀ, ਗ੍ਰੀਨ ਗ੍ਰੀਨ ਦਰਖਤ ਹੁੰਦੇ ਸੀ, ਉਹ ਵੀ ਸੜ ਕੇ ਸੁਆਹ ਹੋ ਚੁੱਕੇ ਆ। ਤੇ ਅੱਜ ਦੀ ਵੀਡੀਓ ਦੀ ਇੱਥੇ ਸਮਾਪਤੀ ਆ। ਤੇ ਵੀਡੀਓ ਨੂੰ ਤੁਸੀਂ ਹੁਣ ਲਾਈਕ ਸ਼ੇਅਰ ਨੂੰ ਤਾਂ ਮੈਂ ਨਹੀਂ ਕਹੂੰਗਾ, ਸਿਰਫ ਇੰਨਾ ਹੀ ਕਹੂੰਗਾ ਕਿ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੇ ਹੋਰ ਵੀ ਭੈਣਾਂ ਭਰਾਵਾਂ ਵੀਰਾਂ ਤੱਕ ਪਹੁੰਚੇ ਤੇ ਕੁਦਰਤ ਦਾ ਹੋ ਰਿਹਾ ਘਾਣ ਆਪਾਂ ਆਪਣੇ ਅੱਖੀਂ ਦੇਖ ਸਕੀਏ। ਚੰਗਾ ਜੀ।